ਇਹ ਹੋਇਆ।
ਕੋਈ ਨਾ, ਮੈਂ ਹੁਣੇ ਵਲੌਗ 'ਚ ਦਿਖਾਉਣੀ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮੈਂ ਵੀ ਠੀਕ ਆ ਹੁਣ ਕਹਿ ਸਕਦੀ ਆ। ਅੱਜ ਦਿਨ ਹੈਗਾ ਮੰਗਲਵਾਰ, ਤਰੀਕ ਹੈਗੀ ਆ ਸੱਤ ਮਈ ਦੋ ਹਜ਼ਾਰ ਚੌਵੀ, ਠੀਕ ਹੈ ਜੀ। ਤੇ ਅੱਜ ਮਾਰਨਿੰਗ ਤੋਂ ਕੋਈ ਵੀ ਵੀਡੀਓ ਨਹੀਂ ਬਣੀ ਕਿਉਂਕਿ ਮੈਂ ਡਾਊਨ ਸੀ, ਡਾਊਨ ਸੀ, ਜੌਨ ਕਾ ਡਾਊਨ ਹੋ ਗਿਆ। ਤਾਂ ਮੈਂ ਮੈਂ ਹੋ ਗਈ ਸੀ ਬਿਮਾਰ, ਪਤਾ ਨਹੀਂ।
ਹੁਣ ਕਹੋ ਫਿਰ ਤੋਂ।
ਚਲੋ ਪਹਿਲਾਂ ਆਪਾਂ ਵਧੀਆ ਵਧੀਆ ਗੱਲਾਂ ਕਰਦੇ ਆ। ਉਹੀ ਮੈਨੂੰ ਬਿਮਾਰੀ ਜੀ ਤਾਂ ਫਿਰ ਮੈਨੂੰ ਖਿਝ ਆਉਂਦੀ ਆ ਆਪਦੀ ਉਹ ਬਿਮਾਰੀ ਤੋਂ, ਹਨਾ।
ਹਾਂ।
ਤੇ ਹੋਰ ਸੁਣਾਓ, ਕੀ ਹਾਲ ਚਾਲ ਆ? ਤੁਸੀਂ ਵਧੀਆ ਠੀਕ ਠਾਕ ਹੋ? ਤੇ ਮੈਂ ਹੁਣ ਠੀਕ ਆ, ਵਧੀਆ ਆ। ਤੇ ਜੁਝਾਰ ਵੀ ਠੀਕ ਆ, ਬੈਠਾ ਪੜਦਾ ਆ, ਹੋਮਵਰਕ ਕਰੀ ਜਾਂਦਾ ਆਪਦਾ।
ਕਿਉਂ, ਮੈਨੂੰ ਕੀ ਹੋ ਗਿਆ ਸੀ?
ਨਾ ਉਹ ਕਹਿੰਦੀ ਆ ਵੀ ਜੁਝਾਰ ਵਧੀਆ ਠੀਕ ਆ। ਉਹ ਇੱਕ ਗੱਲ ਹੈ ਇਹਦੀ ਵੀ, ਉਹ ਦੱਸਦੀ ਆ ਇਹਨੂੰ ਕੀ ਹੋ ਗਿਆ ਸੀ। ਹੋਇਆ ਤਾਂ ਨਹੀਂ, ਹੁਣ ਹੋ ਜਾਊਗਾ ਖੈਰ। ਦੁੱਧ ਦਾ ਗਲਾਸ ਚੱਕ ਲੈ, ਨਹੀਂ ਮੈਂ ਤੇਰਾ ਧੰਬੜਦਾ ਹੀ ਆ ਕਰ ਦੇਣਾ। ਚੱਕ ਲੈ, ਚੱਕ ਲੈ, ਮੈਂ ਤੇਰਾ ਧੰਬੜਦਾ ਹੀ ਆ ਕਰ ਦੇਣਾ।
ਮੈਂ ਦੋਏ ਕਮਰੇ ਮੈਂ ਦੋਏ ਕਮਰੇ
ਦੂਏ ਕਾ ਮੈਂ ਇੱਥੇ ਬੈਠਾ ਰਿਹਾ, ਉਹੀ ਕਾਹਨੂੰ ਆਪਦਾ ਸੈਟਅਪ ਹਿਲਾਉਣਾ। ਦੁੱਧ ਵਿੱਚ ਸਿਰ ਮਾਰ ਕੇ ਦੁੱਧ ਡੋਲ ਦੇਣਾ ਉਹ 'ਚ, ਜਿਹੜਾ ਘੁੱਟ ਹੈਗਾ ਪੀ ਲਾ।
ਮੈਂ ਲੱਗ ਗਿਆ, ਮੈਂ ਲੱਗ ਗਿਆ।
ਹੋਇਆ ਤਾਂ ਨਹੀਂ, ਹੋ ਜੂ ਇਹਦਾ ਧੰਬੜਦਾ ਹੀ ਆ। ਇਹਨੂੰ ਵਾਰਨਿੰਗ ਦਿੱਤੀ ਹੋਈ ਆ। ਚਲੋ ਜੀ, ਟਾਈਮ ਸ਼ਾਮ ਦੇ ਪੰਜ ਵੱਜ ਗਏ ਨੇ ਪੂਰੇ, ਨਾ ਇੱਕ ਉਧਰ ਨਾ ਦੁੱਕਾ ਉਧਰ, ਪੂਰੇ ਪੰਜ ਵੱਜ ਗਏ। ਬੱਦੇ ਹੋ ਗਿਆ ਹੁਣ, ਪਤਾ ਨਹੀਂ, ਮੈਨੂੰ ਨਹੀਂ ਪਤਾ। ਹੁਣ ਮੈਂ ਦੱਸਣਾ ਨਹੀਂ ਹੈਗਾ ਕਿੰਨਾ ਹੋ ਗਿਆ। ਮੈਂ ਪੰਜ ਕਹੀ ਜਾਂਦੀ, ਉੱਥੇ ਸਾਢੇ ਪੰਜ ਹੋਏ ਹੋਏ ਨੇ। ਮੈਂ ਦੱਸਣਾ ਨਹੀਂ ਹੈਗਾ, ਨਾਲੇ ਦੱਸਤਾ ਸਾਢੇ ਪੰਜ ਹੋ ਗਏ, ਕਿਉਂਕਿ ਮੈਂ ਇੱਧਰ ਉੱਧਰ ਫਿਰਦੀ ਫੁਰਦੀ ਨੇ ਸਾਢੇ ਪੰਜ ਕਰਤੇ। ਮੈਂ ਸਵੇਰ ਦਾ ਹੁਣ ਨਹਾਇਆ ਧੋਇਆ ਤੇ ਹੁਣ ਟੌਰ ਕੱਢੀ ਆ। ਟੌਰ ਕੱਢੀ ਤਾਂ ਆਪਾਂ ਕੈਮਰਾ ਚੱਕ ਲਿਆ। ਕਈਆਂ ਨੂੰ ਮੇਰੀ ਟੌਰ ਰੜਕਦੀ ਆ। ਪਾਵਾਂ ਬਦਲ ਬਦਲ ਕੇ ਲੀੜੇ, ਮੱਚਦਿਆਂ ਨੂੰ ਹੋਰ ਮਚਾਵਾਂ, ਮੈਂ ਬਦਲ ਬਦਲ ਲੀੜੇ ਪਾਵਾਂ। ਠੀਕ ਆ ਜੀ। ਤੇ ਹੁਣ ਪਹਿਲਾਂ ਆਪਾਂ ਦੁੱਧ ਰੱਖ ਦਈਏ ਹਾਰੇ ਦੇ ਵਿੱਚ। ਹੁਣ ਮੈਨੂੰ ਕਿੰਨੇ ਦਿਨ ਹੋ ਗਏ ਮੈਂ ਦੁੱਧ ਹਾਰੇ ਦੇ ਵਿੱਚ ਹੀ ਗਰਮ ਕਰਦੀ ਆ, ਮਤਲਬ ਕਾੜਨਾ ਨਹੀਂ ਰੱਖਦੀ, ਉਬਾਲੀ ਦੇਣਾ ਰੱਖਦੀ ਆ। ਕੜੇ ਹੋਏ ਦੁੱਧ ਨੂੰ ਥੋੜ੍ਹਾ ਜਿਹਾ ਘੱਟ ਲਾਈਕ ਕਰਦੇ ਆ ਬੱਚੇ, ਕਿਉਂਕਿ ਹੁੰਦਾ ਤਾਂ ਉਹ ਗੁਣਕਾਰੀ ਆ। ਗੁਣਕਾਰੀ ਉਦੋਂ ਹੋਊਗਾ ਜਦੋਂ ਆਪਾਂ ਨੂੰ, ਤੁਸੀਂ ਮੈਨੂੰ ਦੱਸਿਆ ਸੀ, thank you so ਮੱਚ, ਤੁਸੀਂ ਮੈਨੂੰ ਦੱਸਿਆ ਕਾੜਨੀ ਦੁੱਧ ਕਾੜਨ ਵਾਲੀ ਨੂੰ ਕਹਿੰਦੇ ਆ ਤੇ ਦਾਲ ਧਰਨ ਵਾਲੀ ਨੂੰ ਤੌੜੀ ਕਹਿੰਦੇ ਆ। Thank you so ਮੱਚ, ਸਾਰਿਆਂ ਨੇ ਮੈਨੂੰ ਸਹੀ ਸਹੀ ਗਾਈਡ ਕੀਤਾ, ਹਨਾ। ਮੇਰੇ ਦਿਮਾਗ ਚੋਂ ਨਿਕਲ ਗਿਆ ਸੀ, ਪਤਾ ਨਹੀਂ ਕਈ ਵਾਰੀ ਹੁੰਦਾ ਨਾ, ਮੇਰਾ ਤਾਂ ਵੈਸੇ ਵੀ ਦਿਮਾਗ ਥੋੜਾ, ਤੁਹਾਨੂੰ ਪਤਾ ਹੀ ਆ, ਭੁੱਲ ਜਾਂਦੀ ਆ ਮੈਂ। ਤੇ ਇਹ ਕਹਿੰਦੇ ਇਹ ਗੱਲ ਸੱਚੀ ਆ ਵੀ ਜਿਹਦੇ ਲੀਵਰ ਦੀ ਬਿਮਾਰੀ ਹੋ ਜਾਂਦੀ ਆ, ਉਹਦੀ ਯਾਦਦਾਸ਼ਤ ਵੀ ਘਟਦੀ ਆ। ਇਹ ਗੱਲ ਸੱਚੀ ਹੋ ਗਈ, ਸੱਚੀ ਸਾਬਤ ਹੋ ਗਈ ਆ ਇਹ। ਹੁਣ ਮੇਰੀ ਯਾਦਦਾਸ਼ਤ ਸੱਚੀ ਹੀ ਘਟ ਗਈ। ਤੇ ਹੁਣ ਪਹਿਲਾਂ ਆਪਾਂ ਦੁੱਧ ਰੱਖ ਲਈਏ, ਦਾਲ ਆਪਾਂ ਧਰਨੀ ਆ ਪੀਲੀ ਅੱਜ, ਹਨਾ। ਤੇ ਫੇਰ ਨਾਲੇ ਮੈਂ ਤੁਹਾਨੂੰ ਦੱਸਦੀ ਆ ਵੀ ਅੱਜ ਮੈਨੂੰ ਕੀ ਹੋ ਗਿਆ ਸੀ। ਮੈਨੂੰ ਰੋਜ਼ ਨਿੱਤ ਨਵੀਂ ਭੂਤਨੀ ਚੁੰਬੜਦੀ ਆ। ਕਹਿੰਦੇ ਹੁੰਦੇ ਆ ਜੱਟ ਨੂੰ ਚੜ ਚੜੇਲ ਟੱਕਰੀ ਆ ਚੁੰਬੜ ਜਾ, ਉਹ ਗੱਲ ਮੇਰੇ ਨਾਲ ਹੁੰਦੀ ਆ। ਮੈਨੂੰ ਚੁੰਬੜ ਗਈ ਚੜੇਲ ਤੇ ਚੜੇਲ ਨੂੰ ਆਪਾਂ ਲਾਹ ਕੇ ਸਿੱਟ ਦਿੰਦੇ ਹੁੰਦੇ। ਚੜੇਲਾਂ ਚੜੂਲਾਂ 'ਚ ਆਪਾਂ ਜ਼ਿਆਦਾ ਵਿਸ਼ਵਾਸ ਨਹੀਂ ਕਰਦੇਗੇ। ਚੜੇਲ ਤਾਂ ਆਪਾਂ ਲਾਹ ਕੇ ਸਿੱਟਤੀ।
ਤੇ ਪਹਿਲਾਂ ਆਪਾਂ ਦੁੱਧ ਪਾ ਲਈਏ ਪਤੀਲੇ ਵਿੱਚ, ਫੋਨ ਨੂੰ ਲਾ ਲਈਏ ਟਰਾਈਪੋਡ ਤੇ ਇਦਾਂ ਹੀ। ਉਨੀ ਦੇਰ ਤੁਸੀਂ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਸ਼ੇਅਰ ਕਰ ਦਿਓ, ਸ਼ੇਅਰ ਵੀਡੀਓ ਨੂੰ ਕਰ ਦਿਓ ਸ਼ੇਅਰ, ਠੀਕ ਆ ਜੀ। ਤੇ ਆਹ ਸੌਂਫ ਧੁੱਪੇ ਰੱਖੀ ਹੋਈ ਸੀਗੀ, ਇਹ ਇੰਨੀ ਕਿ ਇਹਨੂੰ ਉਹ ਕਰਨਾ ਆਪਾਂ ਨੇ, ਇਹਦਾ ਪਾਊਡਰ ਜਿਹਾ ਬਣਾਉਣਾ ਆ। ਇਹ ਵੀ ਮੇਰੇ ਵਾਸਤੇ ਦੇਸੀ ਦਵਾਈ, ਕਿਉਂਕਿ ਨਾ ਮੈਨੂੰ ਪ੍ਰੋਬਲਮ ਜਿਹੜੀ ਜ਼ਿਆਦਾ ਪ੍ਰੋਬਲਮ ਆ ਰਹੀ ਆ, ਮੇਰਾ ਨਾ ਆਹ ਸੰਘ ਉੱਪਰ ਤੋਂ ਸੰਘ ਸੁੱਕ ਜਾਂਦਾ ਤੇ ਮੇਰੀ ਜਿਹੜੀ ਜੀਭ ਆ ਲੁਤਰ ਲੁਤਰ ਬੋਲਦੀ ਆ, ਇਹ ਸੁੱਕ ਜਾਂਦੀ ਆ। ਤੇ ਬਿਲਕੁਲ ਵੀ ਮੂੰਹ ਦੇ ਵਿੱਚ ਜਿਹੜੀ ਆਪਾਂ ਕਹਿੰਦੇ ਨਾ ਇੱਕ ਲਾਰ ਜਿਹੀ ਬਣਦੀ ਆ ਨਾ, ਲਾਰ ਕਹਿੰਦੇ ਆ ਉਹਨੂੰ, ਵੈਸੇ ਆਪਾਂ ਲਾਲਾਂ ਕਹਿੰਦੇ ਹੁੰਦੇ ਆ, ਜਿਹੜੀ ਲਾਰ ਜਿਹੀ ਬਣਦੀ ਹੁੰਦੀ ਆ ਨਾ, ਉਹ ਬਿਲਕੁਲ ਹੀ ਖਤਮ ਹੋ ਜਾਂਦੀ ਆ ਮੇਰੇ ਮੂੰਹ ਦੇ ਵਿੱਚ ਵੀ। ਮੈਨੂੰ ਐ ਬੋਲਣ 'ਚ ਵੀ ਪ੍ਰੋਬਲਮ ਆਉਂਦੀ ਆ, ਰਾਤ ਨੂੰ ਸੁੱਤੀ ਪਈ ਨੂੰ ਇਹ ਪ੍ਰੋਬਲਮ ਆਉਂਦੀ ਆ। ਫਿਰ ਜਦੋਂ ਮੇਰੀ ਅੱਖ ਖੁੱਲ੍ਹਦੀ ਆ ਫਿਰ ਮੇਰੇ ਤੋਂ ਨਾ ਬੋਲਿਆ ਜਾਂਦਾ, ਬਸ ਫਿਰ ਜੇ ਇਹਨਾਂ ਨੂੰ ਇਸ਼ਾਰੇ ਨਾਲ ਮਤਲਬ ਵੀ ਐਂ ਫੜ ਕੇ ਹਲੂਣ ਕੇ ਜਗਾ ਲੈਂਦੀ ਆ, ਫਿਰ ਇਹ ਮੈਨੂੰ ਪਾਣੀ ਦਿੰਦੇ ਆ। ਇਹ ਜ਼ਿਆਦਾ ਪ੍ਰੋਬਲਮ ਰਾਤ ਨੂੰ ਆਉਂਦੀ ਆ। ਰਾਤ ਨੂੰ ਜਿਹੜੀ ਵੀ ਕੋਈ ਵੀ ਇੱਦਾਂ ਦੀ ਪ੍ਰੋਬਲਮ ਆਉਂਦੀ ਆ, ਉਹ ਹੁੰਦੀ ਖਤਰਨਾਕ ਆ, ਕਿਉਂਕਿ ਨਾ ਇਹਨਾਂ ਨੂੰ ਜਾਗ ਆਈ ਤਾਂ ਮੈਂ ਤਾਂ ਗਈ, ਸਮਝ ਲਓ ਮੇਰਾ ਤਾਂ ਘੜੂਕੂ ਘੈਂ ਬੋਲ ਜਾਣੀ ਆ ਮੇਰੀ ਤਾਂ, ਜੇ ਇਹਨਾਂ ਦੀ ਨਾ ਅੱਖ ਖੁੱਲੇ ਹਨਾ। ਤੇ ਸਭ ਤੋਂ ਪਹਿਲਾਂ ਮੈਂ ਦੁੱਧ ਪਾ ਲਵਾਂ ਪਤੀਲੇ ਦੇ ਵਿੱਚ, ਲੇਟ ਹੋਈ ਜਾਂਦਾ ਕੰਮ। ਮੇਰੇ ਅਬ ਜੁਗਨੀ ਕਹਿੰਦੀ ਆ ਰਫਲ ਦੇ ਪੈਂਦੀ ਆ। ਇਹ ਆਪਾਂ ਦੁੱਧ ਗਰਮ ਕਰਾਂਗੇ, ਵਿੱਚ ਹੀ ਪੀਣ ਵਾਲਾ, ਵਿੱਚ ਹੀ ਜਾਗ ਲਾਉਣ ਵਾਲਾ, ਜਿਹੜਾ ਬਚ ਜੂਗਾ ਉਹਦੀ ਸਵੇਰੇ ਬਣਾਵਾਂਗੇ ਆਪਾਂ ਚਾਹ। ਇਹਨੂੰ ਰੱਖ ਦਾਂਗੇ ਫਰਿੱਜ 'ਚ, ਕਿਉਂਕਿ ਦੁੱਧ ਇਹ 'ਚ ਕੱਢਣਾ ਆਪਾਂ ਬਾਅਦ 'ਚ। ਇਹਨੂੰ ਮੈਂ ਰੱਖਿਆ ਵਾ ਹਾਰੇ ਦੇ ਵਿੱਚ ਅੱਗ ਪਾ ਕੇ। ਆ ਕੇ ਤੁਹਾਡੇ ਨਾਲ ਗੱਲ ਕਰਦੀ ਆ। ਬਾਹਰ ਗਰਮੀ ਬਹੁਤ ਆ, ਮੇਰੇ ਤੋਂ ਉੱਥੇ ਨਾ ਕੈਮਰਾ ਸੈੱਟ ਹੋਣਾ ਤੇ ਨਾ ਹੀ ਮੇਰੇ ਤੋਂ ਗੱਲ ਹੋਣੀ ਆ ਤੁਹਾਡੇ ਨਾਲ। ਆ ਕੇ ਗੱਲ ਕਰਦੀ ਹਾਂ। ਤੇ ਲਓ ਜੀ, ਰੱਖੇ ਆਪਾਂ ਦੁੱਧ ਹਾਰੇ ਵਿੱਚ ਅੱਗ ਬਾਲ ਕੇ। ਤੇ ਮੈਂ ਨਾ ਦੁਪੱਟਾ ਅਲਮਾਰੀ ਚੋਂ, ਮੈਨੂੰ ਇਹਦੇ ਨਾਲ ਦਾ ਪਤਾ ਨਹੀਂ ਕਿੱਥੇ ਚਲਿਆ ਗਿਆ, ਲੱਭਿਆ ਨਹੀਂ, ਤੈਅ ਤੂੰ ਲਾ ਕੇ ਕਿਤੇ ਰੱਖਤਾ ਇਹ ਅਲਮਾਰੀ ਚੋਂ ਲੱਭ ਗਿਆ। ਇਹਦੇ ਨਾਲ ਦਾ ਸੂਟ ਤਾਂ ਪਤਾ ਨਹੀਂ ਕਿੱਥੇ ਘਸ ਪਾਟ ਗਿਆ ਤੇ ਦੁਪੱਟਾ ਵਧੀਆ ਪਿਆ। ਮੈਂ ਪਾਣੀ ਥੀ ਕੱਢ ਕੇ ਸੁੱਕਣਾ ਪਾ ਕੇ ਆਈ ਸੀ, ਇਹ 'ਚ ਵਲ ਜਿਹੇ ਪਏ ਹੋਏ ਸੀ, ਸੁੱਕ ਗਿਆ। ਇਹਦੇ ਨਾਲ ਵੀ ਮੈਚ ਖਾਈ ਜਾਂਦਾ ਇਹਦਾ ਪਿੰਕ ਪਿੰਕ। ਤੁਸੀਂ ਵੀ ਦੁਪੱਟੇ ਏਦਾਂ ਸਿੱਟਿਆ ਨਾ ਕਰੋ, ਮੈਂ ਨਹੀਂ ਸਿੱਟਦੀ ਹੈਗੀ, ਖਰਾਬ ਨਹੀਂ ਕਰਦੀ ਹੈਗੀ ਕੋਈ ਵੀ ਦੁਪੱਟਾ। ਤੇ ਹਾਂਜੀ, ਮੈਂ ਕੀ ਗੱਲ ਕਰਦੀ ਸੀ, ਮੈਂ ਬਿਮਾਰ ਹੋ ਗਈ ਸੀ। ਮੈਂ ਹੋ ਗਈ ਬਿਮਾਰ ਅੱਜ ਤੜਕੇ ਤਿੰਨ ਵਜੇ। ਬਾਹਰ ਜਾ ਕੇ ਗੱਲ ਕਰਦੇ ਹਾਂ।
ਮੈਂ ਕਹਿੰਦੀ ਸੀ ਮੈਂ ਹੋ ਗਈ ਬਿਮਾਰ ਅੱਜ ਤੜਕੇ ਤਿੰਨ ਵਜੇ। ਤਿੰਨ ਵਜੇ ਜਦੋਂ ਮੇਰੀ ਅੱਖ ਖੁੱਲੀ, ਮੇਰੇ ਇੰਨਾ ਜ਼ਿਆਦਾ ਪੇਟ ਦੇ ਵਿੱਚ ਦਰਦ ਹੋਵੇ, ਇੰਨਾ ਜ਼ਿਆਦਾ ਦਰਦ ਹੋਵੇ ਹੱਦੋਂ ਵੱਧ, ਵੀ ਮੈਨੂੰ ਸਮਝ ਨਾ ਆਵੇ ਮੈਂ ਕੀ ਕਰਾਂ, ਮੇਰੇ ਇੰਨਾ ਜ਼ਿਆਦਾ ਦਰਦ ਹੋਵੇ। ਮੈਂ ਇਹਨਾਂ ਨੂੰ ਜਗਾ ਲਿਆ ਹਨਾ, ਚਲ ਇਹ ਵੀ ਉੱਠ ਖੜੇ, ਤਾਂ ਇਹਨਾਂ ਨੇ ਵੀ ਜੋ ਸਰਦਾ ਬਣਦਾ ਉਸ ਟਾਈਮ ਕੋਈ ਟੀਕਾ ਗੋਲੀ ਇਹਨਾਂ ਕੋਲ ਸੀਗਾ ਬਈ, ਜਿਹੜੀ ਵੀ ਕੋਈ ਦਵਾਈ ਸੀਗੀ ਇਹਨਾਂ ਨੇ ਮੈਨੂੰ ਦਿੱਤੀ। ਚਲੋ ਮੈਨੂੰ ਥੋੜ੍ਹੀ ਬਾਹਲੀ ਨੀਂਦ ਜਿਹੀ ਆਈ। ਫੇਰ ਪੰਜ ਵਜੇ ਫੇਰ ਅੱਖ ਖੁੱਲੀ, ਪੰਜ ਵਜੇ ਨਾਲ ਸਿਰ ਵੀ ਦੁਖੇ ਤੇ ਉੱਕਣੀ ਉੱਦਾਂ ਹੀ ਫੇਰ ਦਰਦ ਵੀ ਹੋਵੇ ਹੈ ਨਾ। ਤੇ ਚਲੋ ਜੀ ਉੱਕਣੇ ਜੋ ਦੁਖਦਾ ਹੋਵੇ ਚਾਹੇ ਕੁਛ ਕੁਛ ਵੀ ਹੁੰਦਾ ਹੋਵੇ ਹੈ ਨਾ, ਬੱਚੇ ਸਕੂਲ ਭੇਜਣੇ ਨੇ, ਆਪਾਂ ਕਿਚਨ ਦੇ ਵਿੱਚ ਵੜਨਾ ਹੀ ਪੈਂਦਾ। ਚਲੋ ਮੇਰੇ ਤੋਂ ਜਿੰਨਾ ਕੁ ਹੋਇਆ ਮੈਂ ਦੁੱਧ ਬਣਾ ਲਿਆ, ਚਾਹ ਰੱਖ ਲਈ ਤੇ ਸਬਜ਼ੀ ਰਾਤ ਇਹ ਜਿੱਦਣ ਕਦੇ ਸਬਜ਼ੀ ਨਾ ਬਣੀ ਹੋਵੇ ਉੱਦਣ ਮੈਂ ਬਿਮਾਰ ਹੋਊ ਇਹ ਹੂੰ, ਪੱਕੀ ਗੱਲ ਆ। ਤੇ ਰਾਤ ਸਬਜ਼ੀ ਮੈਂ ਬਣਾਈ ਨਹੀਂ ਹੈਗੀ, ਗੋਲ ਕੱਦੂ ਬਣਾਉਣਾ ਸੀਗਾ ਤੇ ਮੈਂ ਕਿਹਾ ਚਲੋ ਆਪਣੇ ਕੋਲ ਚਣਿਆਂ ਦੀ ਪਈ ਸੀਗੀ, ਚਿੱਟੇ ਚਣੇ, ਵੀ ਉਹ ਹੁਣ ਖਾ ਲੈਂਦੇ, ਐਵੇਂ ਖਰਾਬ ਹੋਊਗੀ, ਵੀ ਸਵੇਰੇ ਮੈਂ ਸਾਜਰੇ ਬਣਾ ਲੂੰ। ਮੈਨੂੰ ਕੀ ਪਤਾ ਸੀ ਮੈਂ ਤਾਂ ਬਿਮਾਰ ਹੋ ਜਾਣਾ, ਪਤਾ ਨਹੀਂ ਸੀਗਾ ਵੀ ਮੈਂ ਬਿਮਾਰ ਹੋ ਜਾਣਾ, ਵੀ ਮੈਂ ਤਾਂ ਚੰਗੀ ਭਲੀ ਸੀਗੀ। ਤੇ ਫਿਰ ਰਾਤ ਕੱਟ ਕੇ ਰੱਖ ਲਈ ਸੀ, ਤੜਕਾ ਨਹੀਂ ਸੀ ਲਾਇਆ। ਫਿਰ ਸਵੇਰੇ ਫੇਰ ਉੱਕਣੇ ਮਰਦੀ ਭਰਦੀ ਨੇ ਫੇਰ ਚਲੋ ਤਿਆਰ ਕੀਤਾ ਸਾਰਾ ਕੁਛ। ਐਵੇਂ ਕਵਾਂ ਤੜਕਾ ਪਹਿਲੀ ਵਾਰੀ ਹਸਬੈਂਡ ਨੇ ਲਾਇਆ। ਮੈਂ ਇੱਥੇ ਲੌਬੀ ਦੇ ਵਿੱਚ ਇੱਥੇ ਬੈਠ ਗਈ, ਉਹਨਾਂ ਨੇ ਕੋਲ ਹੀ ਮੇਰੇ ਨੂਣ ਦਾਨੀ ਲਿਆਂਦੀ, ਨੂਣ ਪਾ ਕੇ ਦੇ ਦੇ, ਮਿਰਚਾਂ ਪਾ ਕੇ ਦੇ ਦੇ, ਕਿੰਨਾ ਸਾਰਾ ਕੁਛ ਮੈਂ ਕੱਟ ਕੇ ਦੇਤਾ, ਪਿਆਜ਼ ਕੱਟਤਾ, ਉਹ ਦੂਜਾ ਹਰੀਆਂ ਮਿਰਚਾਂ, ਟਮਾਟਰ ਕੱਟ ਕੇ ਦੇਤਾ, ਇਹਨਾਂ ਨੇ ਤੜਕਾ ਲਾਤਾ। ਸਬਜ਼ੀ ਇੰਨੀ ਟੇਸਟੀ ਬਣੀ ਆ ਹੱਦੋਂ ਵੱਧ। ਮੈਂ ਵੀ ਖਾਧੀ, ਦੁਪਹਿਰੇ ਖਾਧੀ ਆ, ਜਾਣੀ ਕਿ ਮੈਂ ਸਵੇਰ ਦਾ ਕੁਛ ਨਹੀਂ ਖਾਧਾ, ਪਾਣੀ 'ਤੇ ਹੀ ਸੀਗੀ। ਕਦੇ ਮੈਨੂੰ ਇਹ ਗਲੂਕੋਜ਼ ਡੀ ਘੋਲ ਕੇ ਦੇਈ ਜਾਣ, ਕਦੇ ਕੁਛ, ਜਾਣੀ ਪਾਣੀ 'ਤੇ ਸੀਗੀ। ਮੈਂ ਹੁਣ ਚਾ ਚਾਰ ਵਜੇ ਚਾਹ ਪੀਤੀ ਆ ਥੋੜ੍ਹੀ ਜਿਹੀ, ਅਤੇ ਜੁਝਾਰ ਜਦ ਸਕੂਲੋਂ ਆਇਆ ਢਾਈ ਕੁ ਵਜੇ, ਜਾਣੀ ਕਿ ਸਮਝ ਲਓ ਪੌਣੇ ਕੁ ਤਿੰਨ ਵਜੇ ਮੈਂ ਦੋ ਰੋਟੀਆਂ ਖਾਧੀਆਂ, ਤਾਂ ਮਾੜੀ ਜਿਹੀ ਹੁਣ ਮੇਰੇ ਵਿੱਚ ਬੋਲਣ ਵਾਲੀ ਸ਼ਕਤੀ ਆਈ ਆ, ਨਹੀਂ ਤਾਂ ਮੇਰੀ ਬੋਲਤੀ ਬੰਦ ਹੋਈ ਪਈ ਸੀਗੀ। ਪਤਾ ਨਹੀਂ ਕੀ ਪ੍ਰੋਬਲਮ ਆ, ਉਹ ਕਹਿੰਦੇ ਆ ਵੀ ਲੀਵਰ ਵਾਲੇ ਨੂੰ ਇਹ ਪ੍ਰੋਬਲਮ। ਪਤਾ ਕੀ ਗੱਲ ਆ, ਅਸਲ ਮੇਂ ਪਾਣੀ ਖਤਮ ਹੋ ਗਿਆ, ਖੂਨ ਤਾਂ ਆਪਾਂ ਨੇ ਚੜਵਾ ਲਿਆ, ਪਾਣੀ ਤਾਂ ਡਾਕਟਰ ਕਹਿੰਦਾ ਵੀ ਇੱਦਾਂ ਪਾਣੀ ਥੋੜ੍ਹੀ ਚੜੂਗਾ ਹੈ ਨਾ, ਵੀ ਪਾਣੀ ਤਾਂ ਤੁਹਾਨੂੰ ਪੀਣਾ ਹੀ ਪੈਣਾ ਵੱਧ ਤੋਂ ਵੱਧ, ਵੀ ਤਾਂ ਕਰਕੇ ਵੀ ਜਿਹੜਾ ਪਾਣੀ ਤੁਹਾਡੇ ਅੰਦਰ ਪੂਰਾ ਹੋਊਗਾ। ਤੇ ਚਲੋ ਜੀ ਦੇਖਦੇ ਹਾਂ, ਪੀ ਜਾਂਦੇ ਹਾਂ ਦਿਹਾੜੀ ਦੇ ਦਸ ਬਾਰਾਂ ਗਲਾਸ ਪੀਣ ਨੂੰ ਕਿਹਾ, ਆਪਾਂ ਥੋੜ੍ਹੇ ਜਿਹਾ ਵੱਧ ਪੀ ਲੈਂਦੇ ਹਾਂ। ਤੇ ਚਲੋ ਜੀ ਕਰੀਏ ਕੋਈ ਕੰਮ ਹੁਣ, ਪਹਿਲਾਂ ਦਾਲ ਪਤੀਲੇ ਵਿੱਚ ਪਾ ਲਈਏ, ਦੁੱਧ ਰੱਖਤਾ ਤੇ ਤੜਕਾ ਤੁੜਕਾ ਕੱਟ ਲਈਏ। ਠੀਕ ਹੈ ਜੀ। ਤੇ ਲਓ ਜੀ ਹੁਣ ਆਪਾਂ ਦਾਲ ਪਤੀਲੇ ਦੇ ਵਿੱਚ ਪਾ ਲਾਂਗੇ। ਦਾਲ ਆਪਾਂ ਧਰਨੀ ਅੱਜ ਮੂੰਗੀ ਮਸਰੀ ਦੀ, ਜਿਵੇਂ ਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ, ਮੈਂ ਪਹਿਲਾਂ ਭਿਉਂ ਕੇ ਰੱਖੀ ਹੋਈ ਸੀਗੀ। ਮੂੰਗੀ ਮਸਰੀ ਦੇ ਵਿੱਚ ਪਾਏ ਸੀਗੇ ਵਿੱਚ ਥੋੜ੍ਹੇ ਜਿਹੇ ਦਲੇ ਹੋਏ ਛੋਲੇ, ਕੀ ਹੁੰਦੇ ਦਲੀ ਹੋਈ ਦਾਲ ਹੈ ਨਾ, ਦਲੀ ਹੋਈ ਦਾਲ ਜਿਹਨੂੰ ਕਹਿੰਦੇ ਆ, ਉਹ ਪਾਏ ਸੀਗੇ। ਤੇ ਜਦੋਂ ਖਾਣ ਲੱਗੇ ਤੇ ਜੁਝਾਰ ਕਹਿੰਦਾ ਵੀ ਇਹ ਕੀ ਆ ਮੋਟੇ ਮੋਟੇ। ਪਹਿਲਾਂ ਤਾਂ ਕਹਿੰਦਾ ਮੰਮਾ ਮੂੰਗੀ ਆਲੂ ਪਾਏ ਨੇ ਵਿੱਚ। ਮੈਂ ਉਹਨੂੰ ਪੁੱਛਿਆ, ਮੈਂ ਮੂੰਗੀ ਮਸਰੀ 'ਚ ਆਲੂ ਕੌਣ ਪਾਉਂਦਾ ਹੈ ਨਾ। ਫੇਰ ਜਦੋਂ ਮੈਂ ਕੌਲੀ ਦੇ ਵਿੱਚ ਪਾਤੀ, ਕਹਿੰਦਾ ਇਹ ਕੀ ਆ ਮੋਟਾ ਮੋਟਾ, ਇਹਦੇ ਵਿੱਚ ਮੋਟਾ ਮੋਟਾ ਕੀ ਆ। ਫਿਰ ਮੈਂ ਉਹਨੂੰ ਥੋੜ੍ਹਾ ਜਿਹਾ ਘੂਰਿਆ, ਮੈਂ ਕਿਹਾ ਵੀ ਤੈਨੂੰ ਕੀ ਪਤਾ ਵੀ ਤੂੰ ਹੈ ਨਾ ਐਡਾ ਵੱਡਾ ਕਦੋਂ ਹੋ ਗਿਆ ਜਿਹੜਾ ਤੈਨੂੰ ਦਾਲਾਂ ਬਾਰੇ ਸਾਰਾ ਕੁਛ ਪਤਾ ਵੀ ਕਿਵੇਂ ਉਗਾਉਂਦੇ ਆ, ਕਿਵੇਂ ਸਾਰਾ ਕੁਛ ਕਰਦੇ ਆ, ਹੈ ਨਾ। ਤਾਂ ਮੈਂ ਉਹਨੂੰ ਕਿਤੇ ਜਾ ਕੇ ਦਾਲ ਖਿਲਾਈ। ਲਓ ਜੀ ਦਾਲ ਦੇਖ ਲਈਏ, ਦੁੱਧ ਆਪਣਾ ਬਣ ਗਿਆ, ਦਾਲ ਧਰੀ ਹੋਈ ਆ, ਕਾਫੀ ਟਾਈਮ ਹੋ ਗਿਆ ਦਾਲ ਧਰੀ ਨੂੰ। ਵਿੱਚ ਦੀ ਮੈਨੂੰ ਆ ਗਈ ਸੀ ਫੋਨ ਕਾਲ ਤੇ ਮੈਂ ਫੋਨ 'ਤੇ ਦੋ ਕੁ ਮਿੰਟ ਗੱਲ ਕਰੀ ਤੇ ਜ਼ਰੂਰੀ ਕੰਮ ਕਰਿਆ ਇੱਕ, ਤੇ ਹੁਣ ਆਪਾਂ ਦਾਲ ਦੇਖ ਲਈਏ।
ਦਾਲ ਤਾਂ ਵਧੀਆ ਰਿੱਝਦੀ ਆ। ਲਓ ਜੀ, ਦਾਲ ਆਪਾਂ ਨੇ ਚੁੱਲ੍ਹੇ ਉੱਤੇ ਰੱਖਿਆ ਆਂਦੀ, ਉਹਦੇ ਵਿੱਚ ਪਾ ਕੇ ਲੂਣ ਮਿਰਚ, ਸੁੱਕੇ ਮਸਾਲੇ ਜਿਹੜੇ ਆਪਾਂ ਨੇ ਪਾ ਤੇ, ਲੂਣ, ਹਲਦੀ, ਕਾਲੀਆਂ ਮਿਰਚਾਂ। ਤੇ ਹੁਣ ਆਪਾਂ ਕਰਾਂਗੇ ਤੜਕਾ ਤਿਆਰ। ਪਿਆਜ਼ ਛਿੱਲ ਲਾਂਗੇ ਤੇ ਥੋੜ੍ਹਾ ਜਿਹਾ ਲਸਣ ਛਿੱਲਾਂਗੇ। ਲਸਣ ਜਿਹੜਾ ਹੁਣ ਤਾਜ਼ਾ ਛਿੱਲਦੀ ਹਾਂ ਮੈਂ, ਤਾਜ਼ਾ ਮਤਲਬ ਜਿਹੜਾ ਹੁਣ ਇਸ ਵਾਰ ਪੱਟਿਆ ਆ, ਹੈ ਨਾ, ਨਵਾਂ ਲਸਣ ਕਹਿ ਸਕਦੇ ਆ ਜਿਹਨੂੰ, ਉਹ ਵਾਲਾ ਛਿੱਲਦੇ ਆ। ਤੇ ਥੋੜ੍ਹਾ ਜਿਹਾ ਮਤਲਬ ਇੱਕ ਗੱਠਾ ਜਿਹੜਾ ਹੁੰਦਾ ਪਿਆਜ਼ ਲਸਣ ਦਾ, ਉਹ ਦੋ ਦਿਨ ਚਲਾ ਲੈਂਦੀ ਹਾਂ, ਕਿਉਂਕਿ ਥੋੜ੍ਹਾ ਪਾਉਂਦੇ ਹੁੰਦੇ ਹਾਂ ਗਰਮੀ ਦੇ ਵਿੱਚ, ਹੈ ਨਾ। ਤੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਕੱਟਾਂਗੇ। ਤੇ ਮੂੰਗੀ ਮਸਰੀ ਦਾਲ ਤੜਕੇ ਨਾਲ ਹੀ ਵਧੀਆ ਬਣਦੀ ਹੈ, ਜਿੰਨਾ ਵਧੀਆ ਤੜਕਾ ਲੱਗਿਆ ਹੋਊਗਾ ਤੇ ਉਨੀ ਵਧੀਆ ਦਾਲ ਬਣੂਗੀ, ਹੈ ਨਾ। ਤੇ ਹੁਣ ਹੋਰ ਬੰਦਾ ਬਣਾਵੇ ਵੀ ਕੀ? ਮੁੱਲ ਦੀਆਂ ਸਬਜ਼ੀਆਂ 'ਚ ਵੀ, ਹੈ ਨਾ, ਬੱਚੇ ਕੁਛ ਨਹੀਂ ਖਾਂਦੇ ਹੈਗੇ। ਮੁੱਲ ਦੀਆਂ ਭਿੰਡੀਆਂ ਜਿਹੜੀਆਂ ਲੈ ਕੇ ਆਉਂਦੇ ਹਾਂ, ਮੁੱਲ ਦੀਆਂ ਭਿੰਡੀਆਂ ਕਹਿੰਦੇ ਉਹ ਭਰਿੰਡੀਆਂ, ਉਹ ਬਹੁਤ ਮੈਨੂੰ ਵਧੀਆ ਨਹੀਂ ਲੱਗਦੀਆਂ ਤੇ ਬਹੁਤ ਮਹਿੰਗੀਆਂ ਵੀ ਨੇ ਭਾਈ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਜੇ ਅਸੀਂ ਲੈਣੀਆਂ ਹੋਣ ਤਾਂ ਮਹਿੰਗੀਆਂ ਬਹੁਤ ਲੱਗਦੀਆਂ ਨੇ, ਸੌ ਰੁਪਈਏ ਕਿੱਲੋ ਨੇ।
ਕਿਤੇ ਇੱਕ ਬਟਨ ਆ। ਕੀ ਹੋ ਗਿਆ?
ਤੇ ਟਿੰਡੋ ਵੀ ਕਾਫੀ ਮਹਿੰਗੀ ਆ ਤੇ ਮੈਨੂੰ ਵਧੀਆ ਵੀ ਨਹੀਂ ਲੱਗਦੀਆਂ ਮੁੱਲ ਦੀਆਂ ਸਬਜ਼ੀਆਂ।
ਹੈਲੋ ਜੀ, ਸਤਿ ਸ੍ਰੀ ਅਕਾਲ।
ਇੱਧਰ ਆਓ,
ਲੇਟ ਹੋ ਗਿਆ ਕੰਮ।
ਪਿੱਛੇ ਕਰੋ ਉਹਨੂੰ, ਚੱਕ ਕੇ ਚੱਕ ਕੇ।
ਹੋਰ ਠੀਕ ਹੋ ਜੀ?
ਉਹ ਤਾਂ ਠੀਕ ਨੇ।
ਅੱਜ ਲੇਟ ਹੋ ਗਏ ਤੇ ਦੁੱਧ ਪਾਉਣ ਜਾਣਾ।
ਤੁਸੀਂ ਤਾਂ ਕਦੇ ਤਾਂ ਕਹਿ ਦੋ ਵੀ ਮੇਰੇ ਕੋਲ ਟਾਈਮ ਹੈਗਾ, ਤੁਸੀਂ ਤਾਂ ਲੇਟ ਹੀ ਰਹਿੰਦੇ ਹੋ। ਉਹ ਤਾਂ ਸਾਰੇ ਠੀਕ ਨੇ।
ਬਸ।
ਠੀਕ ਹੋ ਬਈ? ਤੁਸੀਂ ਵੀ ਦੱਸ ਕੇ ਜਾਇਆ ਕਰੋ ਵੀ ਠੀਕ ਹੋ।
ਠੀਕ ਹੋ ਜੀ? ਕਮੈਂਟਾਂ 'ਚ ਦੱਸ ਕੇ ਜਾਇਆ ਕਰੋ।
ਇਹ ਤਾਂ ਕਹਿੰਦੇ ਬਿਮਾਰੀ ਖਾਤਾ ਮੇਰੇ ਗਲ ਪਿਆ ਹੋਇਆ, ਜਾਂ ਸਾਰਾ ਕੰਮ ਇਹਨਾਂ ਦੇ ਗਲ ਪੈ ਜਾਂਦਾ, ਫਿਰ ਇਹ ਕਹਿੰਦੇ ਬਿਮਾਰੀ ਦਾ ਘਰ ਮੇਰੇ ਗਲ ਪੈ ਗਿਆ।
ਚੱਲ ਜੋ ਕਰਮਾਂ ਚ ਆ। ਚੰਗਾ ਜੀ।
ਆਏ ਆਏ ਹਾਏ। ਤੇ ਲਓ ਜੀ, ਹੁਣ ਵਾਰੀ ਆ ਗਈ ਤੜਕਾ ਭੁੰਨਣ ਦੀ ਤੇ ਆਪਾਂ ਸਰੋਂ ਦਾ ਤੇਲ ਪਾ ਲਾਂਗੇ। ਗੜਵੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਿਆ ਸੀ। ਕੀ ਬਣਾਇਆ ਸੀ ਆਪਾਂ ਲਾਸਟ ਟਾਈਮ ਮੈਨੂੰ ਪਤਾ ਨਹੀਂ, ਯਾਦ ਨਹੀਂ ਮੇਰੇ, ਭੁੱਲ ਗਈ।
ਕੁਛ ਬਣਾਇਆ ਸੀਗਾ।
ਕਰੇਲੇ।
ਹਾਂ, ਕਰੇਲਿਆਂ ਵਾਲਾ ਪਿਆ, ਕਰੇਲੇ ਵਾਲਾ ਸੀ, ਪਤਾ ਨਹੀਂ ਕੁਛ ਬਣਾਇਆ ਸੀ। ਦੇਖ ਲਓ, ਇਹਨਾਂ ਨੂੰ ਯਾਦ ਰਹਿ ਗਿਆ, ਮੈਨੂੰ ਯਾਦ ਨਹੀਂ ਹੈਗਾ। ਕਾਸੇ ਵਾਲਾ ਤੇਲ ਸੀਗਾ, ਕੁਛ ਬਣਾਇਆ ਸੀ ਆਪਾਂ ਨੇ ਸ਼ਾਇਦ, ਮੈਨੂੰ ਨਹੀਂ ਪਤਾ ਗਾ। ਅਤੇ ਕੜਿਆ ਹੋਇਆ ਤੇਲ ਜਿਹਨੂੰ ਕਹਿ ਸਕਦੇ ਹਾਂ। ਅਤੇ ਥੋੜ੍ਹਾ ਜਿਹਾ ਮੈਂ ਪਾਇਆ ਦੂਜਾ। ਅਤੇ ਹੁਣ ਇਹਨੂੰ ਕਾੜ ਕੇ ਤੇਲ ਨੂੰ ਫਿਰ ਲਾਵਾਂਗੇ ਆਪਾਂ ਤੜਕਾ। ਸਭ ਤੋਂ ਪਹਿਲਾਂ ਪਾਵਾਂਗੇ ਜੀਰਾ, ਜੀਰੇ ਤੋਂ ਬਾਅਦ ਲਸਣ, ਲਸਣ ਤੋਂ ਬਾਅਦ ਪਿਆਜ਼, ਪਿਆਜ਼ ਦੇ ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਪਿਆਜ਼ ਬਰਾਊਨ ਜਿਹਾ ਹੋਏ ਤੇ ਪਾ ਦਾਂਗੇ ਆਪਾਂ ਟਮਾਟਰ। ਹਾਲੇ ਤੱਕ ਪਲੇਟ ਦੇ ਵਿੱਚ ਪਿਆ, ਮੈਂ ਪਾਇਆ ਨਹੀਂ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਦੀ ਨਾਲ ਜਿਹੜੇ ਮੈਂ ਭਾਂਡੇ ਚਿਣ ਤੇ ਹੁਣ ਮੈਂ ਟਮਾਟਰ ਪਾਤਾ ਤੇ ਹਰੀ ਮਿਰਚ ਵੀ ਪਾਤੀ। ਚੰਗੀ ਤਰ੍ਹਾਂ ਆਪਾਂ ਤੜਕੇ ਨੂੰ ਜਿਹੜਾ ਭੁੰਨ ਲਾਂਗੇ ਤੇ ਭੁੰਨਣ ਤੋਂ ਬਾਅਦ ਆਪਾਂ ਪਾ ਦਾਂਗੇ ਦਾਲ ਦੇ ਵਿੱਚ, ਤੁਸੀਂ ਦੇਖ ਸਕਦੇ ਹੋ।